ਪੰਜਾਬ ਰਾਜ ਵਿੱਚ ਨਸ਼ਿਆਂ ਖਿਲਾਫ ਸਮਾਜਿਕ ਚੇਤਨਾ ਦਾ ਪ੍ਰਸਾਰ ਕਰਨ ਅਤੇ ਨੌਜਵਾਨਾਂ ਦੀ ਊਰਜਾ ਨੂੰ ਸਹੀ ਦਿਸ਼ਾ ਦੇਣ ਦੇ ਦਿੱਤੇ ਨਿਰਦੇਸ਼ਾਂ ਅਨੁਸਾਰ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਦੀ ਯੋਗ ਅਗਵਾਈ ਵਿੱਚ ਐਸਐਸਪੀ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਵੱਲੋਂ ਸ਼ੁਰੂ ਕੀਤੇ Mission Nischay ਤਹਿਤ ਫਰੀਦਕੋਟ ਪੁਲਿਸ ਵੱਲੋਂ ਲਗਾਤਾਰ ਪਿੰਡਾਂ, ਸ਼ਹਿਰਾਂ, ਕਸਬਿਆਂ ਅਤੇ ਹੋਰ ਪਬਲਿਕ ਸਥਾਨਾਂ ਪਰ ਲਗਾਤਾਰ ਲੋਕਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਫਰੀਦਕੋਟ ਪੁਲਿਸ ਵੱਲੋਂ ਅੱਜ ਇੱਕ Cycling Marathon ਦਾ ਆਯੋਜਨ ਕੀਤਾ ਗਿਆ। ਇਹ Cycling Marathon T point ਟਹਿਣਾ ਤੋਂ ਸ਼ੁਰੂ ਹੋ ਕੇ ਪਿੰਡ ਚੰਦਬਾਜਾ ਪੁਲ ਰਾਹੀਂ ਟੀ ਪੁਆਇੰਟ ਟਹਿਣਾ ਤੇ ਖਤਮ ਹੋਈ, ਜਿਸ ਦੌਰਾਨ ਕਰੀਬ ਚੌਵੀ ਕਿਲੋਮੀਟਰ ਦਾ ਰਸਤਾ ਤੈਅ ਕੀਤਾ ਗਿਆ। ਇਸ ਰੈਲੀ ਨੂੰ ਐਸਪੀ ਬਲਜੀਤ ਸਿੰਘ ਵੱਲੋਂ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਸਾਈਕਲ ਰੈਲੀ 'ਚ ਹਿੱਸਾ ਲੈਣ ਵਾਲੇ ਸਮਾਜ ਸੇਵੀਆਂ ਨੇ ਦੱਸਿਆ ਕਿ ਅੱਜ ਨੌਜਵਾਨ ਪੀੜ੍ਹੀ ਨਾ ਸਿਰਫ ਨਸ਼ਿਆਂ ਵਿੱਚ ਗੁਲਤਾਨ ਹੋਈ ਹੈ, ਬਲਕਿ ਡਿਜੀਟਲ ਗੈਜਟ ਵੀ ਇੱਕ ਮਾੜਾ ਨਸ਼ਾ ਹੈ, ਜਿਸ 'ਚੋਂ ਅਸੀਂ ਨੌਜਵਾਨਾਂ ਨੂੰ ਬਾਹਰ ਕੱਢਣਾ ਹੈ ਅਤੇ ਇਸ ਰੈਲੀ ਜ਼ਰੀਏ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ ਉਹ ਖੇਡਾਂ ਨਾਲ ਜੁੜਨ, ਜਿਸ ਨਾਲ ਉਹ ਸਿਹਤ ਪੱਖੋਂ ਤੰਦਰੁਸਤ ਰਹਿਣ।
ਇਹ ਅੱਜ ਨਿਸ਼ਚੇ ਦੇ ਤਹਿਤ ਅਸੀਂ ਨਸ਼ਿਆਂ ਤੋਂ ਪ੍ਰੇਰਿਤ ਕਰਨ ਦੇ ਹਿਸਾਬ ਨਾਲ ਰੱਖਿਆ ਗਿਆ ਵਾ। ਅੱਜ ਇਸ ਰੈਲੀ ਦੇ ਵਿੱਚ ਨੌਜਵਾਨ ਵੱਧ ਤੋਂ ਵੱਧ ਭਾਗ ਲੈਣ ਤੇ ਇਸ ਪਾਸੇ ਲੱਗਣ। ਇਹ ਸਾਈਕਲ ਰੈਲੀ ਵੀ ਆ, ਅਸੀਂ ਹੋਰ ਗੇਮਸ ਵੀ ਕਰਾ ਰਹੇ ਹਾਂ, ਜਿਹਦੇ ਤਹਿਤ ਨਿਸ਼ਚੇ ਪ੍ਰੋਗਰਾਮ ਦੇ ਤਹਿਤ ਵੱਧ ਤੋਂ ਵੱਧ ਨੌਜਵਾਨ ਭਾਗ ਲੈਣ। ਅੱਜ ਦੀ ਰੈਲੀ 'ਚ ਬੜੇ ਉਤਸ਼ਾਹ ਨਾਲ ਸਾਰਿਆਂ ਭਾਗ ਲਿਆ ਵਾ ਤੇ ਇਹ ਰੈਲੀ ਅਸੀਂ ਕਰਕੇ ਤੇ ਹੋਰ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਹਾਂਜੀ।
ਸਰ, ਇਹ ਕਿੱਥੋਂ ਸ਼ੁਰੂ ਹੋ ਕੇ ਅੱਜ ਕਿੱਥੋਂ ਤੱਕ ਜਾ?
ਇਹ ਰੈਲੀ ਹੈ ਅੱਜ ਦੀ ਹੈਗੀ ਹੈ ਬਾਈ ਕਿਲੋਮੀਟਰ ਦੀ ਹੈ। ਇੱਥੋਂ ਲੈ ਕੇ ਚੰਦਬਾਜੇ ਨੂੰ ਵਾਪਸ ਘੁੰਮ ਕੇ ਤੇ ਫਿਰ ਇੱਥੇ ਆ ਕੇ ਫਿਨਿਸ਼ ਹੋ ਗਈ।
ਕਿਹੜੇ ਕਿਹੜੇ ਵਰਗ ਦੇ ਲੋਕ ਜਿਹੜੇ ਇਸ ਵਿੱਚ ਭਾਗ ਲੈ ਰਹੇ?
ਇਹਦੇ ਵਿੱਚ ਸਾਰੇ ਵਰਗ ਦੇ ਲੈ ਰਹੇ, ਸੀਨੀਅਰ ਸਿਟੀਜ਼ਨ ਵੀ ਲੈ ਰਹੇ ਆ, ਨੌਜਵਾਨ ਵੀ ਲੈ ਕੇ ਲੈ ਰਹੇ ਆ, ਮੱਧ ਵਰਗ ਦੇ ਵੀ ਬੰਦੇ ਲੈ ਰਹੇ ਆ। ਬੜੇ ਉਤਸ਼ਾਹ ਨਾਲ ਸਾਰੇ ਭਾਗ ਲੈ ਰਹੇ ਇਹਦੇ ਵਿੱਚ।
Mission Nischay ਇਹ ਡਰੱਗ ਦੇ ਖਿਲਾਫ ਇੱਕ ਜਾਗਰੂਕਤਾ ਫੈਲਾਉਣ ਦਾ ਪੰਜਾਬ ਪੁਲਿਸ ਦਾ ਕੰਮ ਜੋ ਚੱਲ ਰਿਹਾ ਹੈ, ਉਹਦੇ ਵਿੱਚ ਉਹ ਇਹ ਸਾਈਕਲ ਮੈਰਾਥਨ ਕਰਾਈ ਜਾ ਰਹੀ ਹੈ। ਸਾਈਕਲ ਮੈਰਾਥਨ ਦੇ ਵਿੱਚ ਬਹੁਤ ਵੱਡਾ ਹੁੰਗਾਰਾ ਮਿਲਿਆ ਹੈ। ਸਾਡੇ ਕੋਲ ਫਰੀਦਕੋਟ ਤੋਂ ਸਾਈਕਲਿੰਗ ਗਰੁੱਪ, ਕੋਟਕਪੂਰਾ ਤੋਂ ਦੋਵੇਂ ਸਾਈਕਲ ਗਰੁੱਪ, ਕੋਟਕਪੂਰਾ ਸਾਈਕਲ ਰਾਈਡਰ ਤੇ ਦੂਸਰਾ ਪਰਮਿੰਦਰ ਜੀ ਵਾਲਾ ਗਰੁੱਪ, ਇਸ ਤੋਂ ਇਲਾਵਾ ਅ, ਮੁਕਤਸਰ ਤੋਂ ਡਾਕਟਰ ਹਰਭਗਵਾਨ ਜੀ ਦਾ ਗਰੁੱਪ। ਇਹ ਤਕਰੀਬਨ ਤਿੰਨ ਸੌ ਦੇ ਕਰੀਬ ਸਾਈਕਲਿਸਟ ਆ ਰਹੇ ਹੈ। ਉਹਦੇ ਪੰਦਰਾਂ ਕਿਲੋਮੀਟਰ ਪਲੱਸ ਦਾ ਜਿਹੜਾ ਰਨ ਹੈ, ਇਹ ਕੀਤਾ ਜਾ ਰਿਹਾ ਹੈ। ਇਹਦੇ ਰਾਹੀਂ ਅਸੀਂ ਡਰੱਗ ਔਰ ਡਿਜੀਟਲ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਦੇਖਣ ਵਿੱਚ ਆਇਆ ਕਿ ਨੌਜਵਾਨ ਪੀੜ੍ਹੀ ਕਾਫੀ ਜਿਹੜੀ ਨਸ਼ਿਆਂ ਤੇ ਗਲਤਾਨ ਹੋ ਰਹੀ ਹੈ, ਉਸ ਨੂੰ ਬਚਾਉਣ ਲਈ ਵੀ ਇੱਕ ਅਹ, ਜਿਹੜਾ ਪ੍ਰਪੱਖ ਜਿਹੜਾ
ਸਰ, ਇਹ ਇਹਨਾਂ ਅਹ, ਟੀਚਿਆਂ ਦੇ ਰਾਹੀਂ, ਇਹਨਾਂ ਅਹ, ਕੰਮਾਂ ਦੇ ਰਾਹੀਂ ਹੀ ਯੂਥ ਨੂੰ ਜਾਗਰੂਕ ਕੀਤਾ ਜਾ ਸਕਦਾ ਹੈ ਕਿ ਉਹ ਨਸ਼ਿਆਂ ਤੇ ਜਿਹੜਾ ਅੱਜ ਕੱਲ੍ਹ ਡਿਜੀਟਲ ਗੈਜਟ ਦਾ ਜਿਹੜਾ ਨਸ਼ਾ ਹੈ, ਉਹਦੇ ਤੋਂ ਛੁੱਟ ਕੇ, ਆਲਸ ਤੋਂ ਛੁੱਟ ਕੇ ਤੇ ਸਾਈਕਲਿੰਗ, ਸਪੋਰਟਸ ਦੇ ਵਿੱਚ ਆਉਣ, ਤਾਂ ਆਪਣੀ ਸਿਹਤ ਨੂੰ ਵਡਮੁੱਲਾ ਕਰਨ, ਆਪਣੀ ਸਿਹਤ ਨੂੰ ਠੀਕ ਕਰਨ ਔਰ ਦੂਸਰਿਆਂ ਦੀ ਸਿਹਤ ਨੂੰ ਵੀ ਅ, ਅ, ਠੀਕ ਕਰਨ ਵਾਸਤੇ ਜਾਗਰੂਕ ਕਰਨ।